ਸਰੀਰ ਸਹਿਜ ਹੋ ਗਿਆ ਜਦੋਂ ਸਾਡੀਆਂ ਅੱਖਾਂ, ਕੰਨ, ਨੱਕ ਭੁੱਲ ਗਏ। ਇਹਨੂੰ ਕਹਿੰਦੇ ਨੌ ਦਰਵਾਜ਼ੇ ਭੁੱਲ ਗਏ, ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ, ਉਥੇ ਅਨਹਦ ਸ਼ਬਦ ਵਜੈ ਦਿਨ ਰਾਤੀ, ਗੁਰਮਤੀ ਸ਼ਬਦ ਸੁਣਾਉਂਦੇ ਆ। ਬਚਨ ਕਰਦੇ ਆ, ਅਗਮ ਅਗੋਚਰ ਪਾਰ ਬ੍ਰਹਮ ਮਿਲ ਸਾਧੂ ਅਕਥ ਕਥਾਇਆ ਥਾ, ਅਨਹਦ ਸ਼ਬਦ ਦਸਮ ਦਵਾਰ ਵੱਜਿਓ ਤਹ ਅੰਮ੍ਰਿਤ ਨਾਮ ਚੁਆਇਆ ਥਾ। ਜਦੋਂ ਸਿਮਰਨ ਕਰਕੇ ਤੁਸੀਂ ਸਹਿਜ ਹੋਵੋਗੇ, ਨੌ ਦਰਾਂ ਤੋਂ ਮਨ ਸੁਰਤੀ ਵਿਵੇਕ ਹੋਈ, ਰਹਿਤ ਹੋਈ, ਫਿਰ ਇਹ ਦਰਵਾਜ਼ੇ ਭੁੱਲ ਜਾਂਦੇ ਆ, ਮੂੰਦ ਲਈਏ ਦਰਵਾਜ਼ੇ ਬਾਜੀ ਵਾਲੇ ਅਨਹਦ ਵਾਜੇ, ਫਿਰ ਅੰਦਰੋਂ ਅਨਹਦ ਆਵਾਜ਼ ਸ਼ੁਰੂ ਹੁੰਦੀ ਹੈ। ਜਿਨ੍ਹਾਂ ਨੇ ਉਸ ਆਵਾਜ਼ ਦੀ ਪ੍ਰਾਪਤੀ ਕੀਤੀ, ਕਹਿੰਦੇ ਕਿਸ ਤਰ੍ਹਾਂ ਦੀ ਆਵਾਜ਼ ਸੀ ਉਹ? ਕਹਿੰਦੇ ਕਰ ਕਰ ਤਾਲ ਪਖਾਵਜ ਨੈਨੋ, ਮਾਥੇ ਬਜੈ ਰਬਾਬਾ, ਕਰਨੋ ਮਦ ਬਾਂਸਰੀ ਬਾਜੈ, ਜਿਹਵਾ ਤੁਨ ਅਗਾਜਾ, ਨਿਰਤ ਕਰੈ ਕਰਮਣੂਆ ਨਾਚੈ, ਆਣੈ ਘੁੰਗਰ ਸਾਜਾ, ਰਾਮ ਕੋ ਨਿਰਤ ਕਰ। ਜਿਸ ਤਰ੍ਹਾਂ ਮੱਥਾ ਇਸ ਤਰ੍ਹਾਂ ਲੱਗਦਾ ਸੀ ਰਬਾਬ ਵੱਜਦਾ ਹੋਵੇ, ਅੱਖਾਂ ਲੱਗਦੀਆਂ ਸੀ ਜਿਸ ਤਰ੍ਹਾਂ ਪਖਾਵਜ ਵੱਜਦੇ ਹੋਣ, ਕੰਨਾਂ ਦੇ ਵਿੱਚ ਬਾਂਸਰੀਆਂ। ਸਭ ਅਵਸਥਾ ਦੀ ਖੇਡ ਹੈ ਸਿਮਰਨ ਕਰਕੇ ਜਦੋਂ ਇਕਾਗਰਤਾ ਬਣਦੀ। ਤੇਰਾ ਜਨ ਨਿਰਤ ਕਰੈ ਗੁਣ ਗਾਵੈ, ਰਬਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਬਜਾਵੈ। ਐਸੀ ਅਵਸਥਾ ਪ੍ਰਾਪਤ ਕੀਤੀ ਗੁਰਮੁਖਾਂ ਨੇ। ਨਾਲ ਖੁਸ਼ ਹੋਏ। ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਮਾ ਸੀ। ਮਨ ਦਾ ਮੰਦਰ, ਸਰੀਰ ਦਾ ਗੁਰਦੁਆਰਾ ਲੱਭ ਲਿਆ ਜੀ। ਹਰ ਮੰਦਰ ਇਹੋ ਸਰੀਰ ਹੈ। ਉਹ ਅੰਦਰਲਾ ਤੀਰਥ ਲੱਭ ਗਿਆ ਜਿਹੜਾ ਬਾਹਰ ਦੇਵਤਿਆਂ ਦੇ ਸਮੇਂ ਸਮੁੰਦਰ ਦਾ ਸੁਮੇਰ ਪਰਬਤ ਸਮੁੰਦਰ ਵਿੱਚ ਮੰਥਨ ਕੀਤਾ ਗਿਆ ਤਪੋਬਲ ਨਾਲ, ਤੇ ਅੰਮ੍ਰਿਤ ਦੀ ਪ੍ਰਾਪਤੀ ਨਹੀਂ ਹੋਈ। ਉਸੇ ਤਰੀਕੇ ਇਹ ਸੁਮੇਰ ਪਰਬਤ ਦਾ ਮਧਾਣਾ ਬਣਾ ਕੇ ਸਰੀਰ ਦੇ ਵਿੱਚ ਜਦੋਂ ਗੁਰਮੰਤਰ ਦਾ ਮਧਾਣਾ ਬਣਾ ਕੇ ਰਿੜਕਿਆ ਇਸ ਸਰੀਰ ਨੂੰ, ਤੇ ਅੰਦਰੋਂ ਫਿਰ ਸੱਚੇ ਦਾ ਪਦਾਰਥ ਉਹ ਅੰਮ੍ਰਿਤ ਅਤੇ ਅਨਹਦ ਦੀ ਪ੍ਰਾਪਤੀ ਹੋਈ। ਇਹ ਰਿੜਕਣ ਦਾ ਤਰੀਕਾ ਫਿਰ ਗੁਰੂ ਨੇ ਦੱਸਿਆ। ਫਿਰ ਜਦੋਂ ਸਿਮਰਨ ਕਰਦਿਆਂ ਕਰਦਿਆਂ ਵਿਚਾਰਾਂ ਦਾ ਰਹਿਤ ਹੋਏ, ਆਪਾਂ ਅੰਦਰੋਂ ਅਨਹਦ ਸੁਣਿਆ, ਅੰਦਰ ਮਨ ਦੇ ਵਿੱਚ ਵਧਾਈਆਂ ਵੱਜਣ ਲੱਗੀਆਂ ਅਨਹਦ ਬਾਣੀ ਦੀਆਂ, ਅੰਮ੍ਰਿਤ ਰਸ ਆਇਆ, ਆਨੰਦ ਪ੍ਰਾਪਤ ਹੋਇਆ। ਫਿਰ ਕਹਿੰਦੇ ਲਓ ਜੀ ਹੁਣ ਬਣੀ ਹੈ ਖੇਡ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਛੇਤੀ ਮਨ ਵੱਜੀਆਂ ਵੱਜਿਆ ਅੰਦਰ। ਫਿਰ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੇ ਮਿਲੇ ਸਾਦਾ। ਪ੍ਰੈਕਟੀਕਲ ਹੈ ਸਰੀਰ ਦੇ ਅੰਦਰ। ਅਸੀਂ ਬਾਹਰ ਮੁਖੀ ਹੋ ਕੇ ਬਾਣੀ ਪੜ੍ਹਦੇ ਪਏ ਹਾਂ, ਮਾਲਾ ਫੇਰਦੇ ਪਏ ਹਾਂ, ਤੀਰਥਾਂ ਤੇ ਇਸ਼ਨਾਨ ਕਰਦੇ ਹਾਂ, ਕੀਰਤਨ ਕਰਦੇ ਹਾਂ, ਪਰ ਅੰਦਰ ਕਦੇ ਬੈਠੇ ਹੀ ਨਹੀਂ ਆਪਾਂ। ਵਾਹਿਗੁਰੂ ਵਾਹਿਗੁਰੂ ਰਾਮ ਹਰੀ ਅੱਲਾ ਦਾ ਜਪ ਕੀਤਾ ਪਰ ਦਰਸ਼ਨ ਕੀਤੇ ਹੀ ਨਹੀਂ। ਤੇ ਮਹਾਰਾਜ ਕਹਿੰਦੇ ਦਰਸ਼ਨ ਦਿੰਦਾ, ਉਹ ਦਿਸਦਾ, ਪਰ ਕਿਵੇਂ? ਕਹਿੰਦੇ ਸਾਹਿਬ ਮੇਰਾ ਸਦਾ ਹੈ ਦੀਸੈ ਸ਼ਬਦ ਕਮਾਈ, ਸ਼ਬਦ ਦੀ ਕਮਾਈ ਕਰੋ ਵੇਖਦਾ, ਕਿਉਂਕਿ ਉਹ ਤਾਂ ਹਾਜ਼ਰ ਹੈ। ਤੇ ਇਕੱਲਾ ਹਾਜ਼ਰ ਨਹੀਂ, ਉਹ ਜ਼ਾਹਰ ਵੀ ਹੁੰਦਾ, ਹਾਜ਼ਰ ਹਜ਼ੂਰ ਹੈ, ਜ਼ਾਹਿਰ ਜ਼ਹੂਰ ਹੈ, ਜ਼ਾਹਿਰ ਵੀ ਹੋ ਜਾਂਦਾ, ਦਿਖਦਾ ਵੀ, ਦਰਸ਼ਨ ਵੀ ਦਿੰਦਾ, ਸੁਣਦਾ ਵੀ। ਉਹਨਾਂ ਨੇ ਕਹਿ ਦਿੱਤਾ ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ, ਸਿਮਰੰਤ ਸੰਤ ਸਰਬਤ।